ਅੱਜ ਮੈਂ ਖੇਤੀਬਾੜੀ ਦੀ ਗੱਲ ਚੱਲਦੀ ਹੈ, ਕੱਲ ਮਾਨਯੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ। ਮੈਂ ਉਹਨਾਂ ਦੇ ਜਿਹੜੇ ਮਿਨਿਸਟਰ ਨੇ ਜੇਪੀ ਨੱਡਾ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਦਿੰਨੇ ਆ, ਕਿਉਂਕਿ ਕਣਕ ਆਪਾਂ ਘੱਟ ਦਿੰਨੇ ਆ, ਕਿਉਂਕਿ ਕਣਕ ਆਪਣੀ ਖੁਰਾਕ ਹੈ। ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਂਦੇ ਆਪਾਂ ਸਾਰੇ ਸਾਲ ਵਾਸਤੇ, ਜਾਂ ਆਪਣੇ ਜਿਹੜੇ ਸੀਰੀ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਕਣਕ ਰੱਖ ਲੈਂਦੇ ਆਪਾਂ, ਕਣਕ ਘੱਟ ਜਾਂਦੀ। ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖੁਰਾਕ ਨਹੀਂ, ਝੋਨਾ ਤਾਂ ਨੜਿੰਨਵੇਂ ਪਰਸੈਂਟ ਹੀ ਜਾਂਦਾ। ਸੋ ਮੈਂ ਕਿਹਾ ਜੀ ਸੈਂਟਰ ਪੂਲ 'ਚ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਅਸੀਂ ਤੁਹਾਨੂੰ ਦੇਵਾਂਗੇ ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਅਗਸਤ ਵਾਲਾ ਕੋਟਾ ਨਹੀਂ ਦਿੱਤਾ, ਅਸੀਂ ਕਿਵੇਂ ਬੀਜਾਂਗੇ ਜਨਾਬ? ਫਿਰ ਤੁਸੀਂ ਮੇਥੋਂ ਇਹ ਨਾ ਕਹੋ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ, ਮੇਰੇ ਕੋਲ ਦਾਣੇ ਹੈ ਨਹੀਂ, ਇੰਨੀ ਤਾਂ ਅਸੀਂ ਉਗਾ ਲਾਂਗੇ ਕਿ ਸਾਡੇ ਖਾਣ ਜੋਗੀ ਹੈਗੀ ਹੈ ਜਾਂ ਵੇਚਣ ਜੋਗੀ, ਇੰਨੀ ਕੁ ਤਾਂ ਕਰ ਲਾਂਗੇ, ਪਰ ਤੁਸੀਂ ਘੱਟੋ ਘੱਟ ਆਪਣਾ ਤਾਂ ਤੁਸੀਂ ਸੈਂਟਰ ਆਪਦਾ ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ, ਸਾਨੂੰ ਤਾਂ ਦਿਓ ਨਾ ਤੁਸੀਂ, ਫੇਰ ਹੀ ਅਸੀਂ ਤੁਹਾਨੂੰ ਸੈਂਟਰ ਪੂਲ 'ਚ ਦੇਵਾਂਗੇ ਨਾ। ਤਾਂ ਉਹਨਾਂ ਨੇ ਕਿਹਾ, ਮੈਂ ਅਫਸਰ ਬੁਲਾਏ, ਉਹਨਾਂ ਨੇ ਆਪਣੇ ਫੋਨ ਤੇ ਹੋਲਡ ਕਰਕੇ ਕਿਹਾ ਕਿ ਓਕੇ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ, ਤੁਸੀਂ ਆਪਣੇ ਅਫਸਰ ਭੇਜੋ। ਤਾਂ ਕਰਕੇ ਕੈਪਸਿਨਾ ਜਿਹੜੇ ਸਾਡੇ ਅਫਸਰ ਨੇ, ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ। ਜਾਖੜ ਸਾਹਿਬ, ਇੱਕ ਤੁਸੀਂ ਵੀ ਤੇ ਤੁਹਾਡੇ ਚਾਚਾ ਜੀ ਨੂੰ ਵੀ ਕਹਿ ਦਿਓ, ਉਹ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀ ਕਿ little knowledge is too dangerous, ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਹੀ ਮਿਲੇ ਨੱਡਾ ਨੂੰ, ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ, ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਾਡੇ ਅਫਸਰ ਬੈਠੇ ਨੇ, ਮੈਂ ਤੁਹਾਨੂੰ ਦੱਸ ਸਕਦਾ। ਤੇ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ। ਉਹ ਕਹਿੰਦੇ ਸੀ ਸੁਪਰ ਫਾਸਟ, ਮੈਂ ਕਿਹਾ ਦੇਖੋ ਸੁਪਰ ਜਿਹੜੀ ਆ ਦੂਜੀ ਹੈ ਐਸਪੀ ਹੈ, ਉਹਦੇ 'ਚ ਡੇਢ ਬੋਰੀ ਲੱਗਦੀ ਹੈ। ਮੈਂ ਕਿਹਾ ਜੀ ਬਦਲ ਤਾਂ ਹੈਗਾ ਉਹ, ਪਰ ਜੇ ਤੁਹਾਡੇ ਕੋਲ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ, ਸਾਨੂੰ ਆਦਤ ਸਾਡੇ ਡੀਏਪੀ ਹੈ, ਸਾਡੇ ਮਾਈਂਡ 'ਚ ਡੀਏਪੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ, ਡੀਏਪੀ ਬਿਲਕੁਲ ਪ੍ਰੋਪਰ ਮਿਲੂਗਾ, ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ। ਬਸ ਹੈ ਜੀ, ਆਉਣੀ ਆਉਣੀ ਸ਼ੁਰੂ ਹੋ ਗਈ ਕਿਉਂਕਿ।